ਹਿਮਾਚਲ ਦੇ ਵਿੱਚ ਜ਼ਿਆਦਾ ਬਾਰਿਸ਼ ਆਉਣ ਦੇ ਨਾਲ ਭਾਖੜਾ ਸਮੇਤ ਪੌਂਗ ਡੈਮ ਖਤਰੇ ਦੇ ਨਿਸ਼ਾਨ ਤੇ ਹੋਣ ਦੇ ਕਰਕੇ ਬਿਆਸ ਦਰਿਆ ਦੇ ਵਿੱਚ 1,40,000 ਕਿਊਸਿਕ ਪਾਣੀ ਛੱਡਣ ਦੇ ਨਾਲ ਬਿਆਸ ਦਰਿਆ ਦਾ ਪਾਣੀ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਗਿਆ, ਜਿਸ ਦੇ ਨਾਲ ਬਿਆਸ ਦਰਿਆ ਦੇ ਆਸ-ਪਾਸ ਦੇ ਲੋਕ ਆਪਣੇ ਘਰਾਂ ਦਾ ਸਮਾਨ ਚੁੱਕ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਇੱਥੇ ਦੱਸ ਦਈਏ ਕਿ ਬਿਆਸ ਦਰਿਆ ਦਾ ਪਾਣੀ ਬੰਨ੍ਹ ਦੇ ਬਿਲਕੁਲ ਨਾਲ ਲੱਗ ਗਿਆ ਹੈ ਅਤੇ ਬਾਬਾ ਸੁੱਖਾ ਸਿੰਘ ਸਾਰੀਹਾਲੀ ਵਾਲੇ ਅਤੇ ਮਹਾਤਮਾ ਮੁਨੀ ਬਾਬਾ ਲੀਡਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਦਿਨ ਰਾਤ ਸੰਗਤਾਂ ਬੰਨ੍ਹ ਤੇ ਮਿੱਟੀ ਦੇ ਬੋਰੇ ਬੰਨ੍ਹ ਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਦੱਸ ਦਈਏ ਕਿ ਜੇਕਰ ਢਿਲਵਾਂ ਤੋਂ ਲੈ ਕੇ ਸੁਲਤਾਨਪੁਰ ਲੋਧੀ ਤੱਕ ਬਿਆਸ ਦਰਿਆ ਦਾ ਬੰਨ੍ਹ ਟੁੱਟਦਾ ਹੈ ਤਾਂ 1000 ਦੇ ਕਰੀਬ ਪਿੰਡ ਪਾਣੀ ਦੀ ਮਾਰ ਦੇ ਹੇਠ ਆ ਸਕਦੇ ਨੇ।
ਤੁਹਾਡੇ ਤੇ ਕੀ ਹਾਲਾਤ ਨੇ ਇਸ ਸਮੇਂ ਮੰਡ ਇਲਾਕੇ ਦੇ?
ਨਾਮ ਭਾਜੀ ਹਰਬੰਸ ਸਿੰਘ, ਪਿੰਡ ਛੰਨਾ ਸ਼ੇਰ ਸਿੰਘ ਤੋਂ। ਜਿੱਦਾਂ ਬੰਨ ਦੀ ਸੁਰੱਖਿਆ ਆਪ ਹੀ ਕਰ ਰਹੇ ਸਾਰੀ, ਜਿੰਨਾ ਵੀ ਆ ਆਪ ਹੀ ਰੁੱਖ ਵੱਢ ਕੇ ਦੋ ਤਿੰਨਾਂ ਤਾਂ ਹੀ ਖੋਰਾ ਲੱਗਿਆ ਬੰਨ ਨੂੰ, ਰੁੱਖ ਵੱਢ ਕੇ ਸਿੱਟਣ ਡਏ ਆ। ਬਾਕੀ ਜਿੰਨੀ ਵੀ ਕੋਸ਼ਿਸ਼ ਸਾਡੇ ਲੋਕ, ਆਪਣੇ ਲੋਕ ਜਿਹੜੇ ਆਉਣ ਡਏ ਆ ਵੀਰ ਸਾਡੇ, ਸਾਰੇ ਆਪ ਹੀ ਸੁਰੱਖਿਆ ਕਰ ਰਹੇ ਆ।
ਇੰਨਾ ਪਾਣੀ ਪਹਿਲਾਂ ਕਦੇ ਆਇਆ?
ਨਹੀਂ ਭਾਜੀ।
ਬਹਾਵ ਕਿਸ ਤਰ੍ਹਾਂ ਪਾਣੀ ਦਾ?
ਭਾਜੀ ਬਹੁਤ ਤੇਜ਼ ਪਾਣੀ ਇੰਨੀ ਸਪੀਡ ਨਾਲ ਜਾ ਰਿਹਾ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਹੀ ਰਹੇ ਹੋ ਕੀ ਹਿਸਾਬ ਕਿਤਾਬ ਆ। ਇੰਨਾ ਸਪੀਡ ਨਾਲ ਪਾਣੀ, ਜਿਹੜਾ ਪਹਿਲਾ ਪਾਣੀ ਵੀ ਆਇਆ ਸੀਗਾ ਉਹ ਵੀ ਇੰਨੀ ਸਪੀਡ ਨਾਲ ਨਹੀਂ ਸੀਗਾ ਜਿੰਨਾ ਹੁਣ ਸਪੀਡ 'ਚ ਪਾਣੀ ਜਾ ਰਿਹਾ।
ਮੰਗ ਕੀ ਕਰਨਾ ਚਾਹੁੰਦੇ ਹੋ ਸਰਕਾਰ?
ਮੰਗ ਬਸ ਇਹੀ ਆ ਵੀ ਬੰਨ ਬਚਾਇਆ ਜਾਵੇ ਸਾਡਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਜਿੱਦਾਂ ਬੰਨ ਆ, ਇਹਨੂੰ ਦੋ ਤਿੰਨ ਥਾਈਂ ਖੋਰਾ ਲੱਗਿਆ ਹੋਇਆ, ਬਸ ਆਣ ਕੇ ਸਰਕਾਰ ਉਹੀ ਦੇਖੇ ਵੀ ਹੋਰ ਕਿਤੇ ਜਿਹੜੇ ਆਸੇ-ਪਾਸੇ ਪਿੰਡਾਂ ਨੂੰ ਨਾ ਨੁਕਸਾਨ ਪਹੁੰਚਾਇਆ ਜਾਏ।
ਰਹਿਣ ਵਾਲੇ ਹੋ ਤੇ ਕੀ ਹਾਲਾਤ ਨੇ ਇਸ ਇਲਾਕੇ ਦੇ ਇਸ ਸਮੇਂ?
ਮੇਰਾ ਨਾਂ ਜੀ ਅਮਰ ਸਿੰਘ, ਅਸੀਂ ਮੰਡ ਇਲਾਕੇ ਦੇ ਰਹਿਣ ਵਾਲੇ ਜੀ, ਪਿੰਡ ਮਹੀਵਾਲ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਡੇਢ ਮਹੀਨੇ ਤੋਂ ਪਾਣੀ ਇੱਥੇ ਸਾਡੇ ਦਰਿਆ 'ਚ ਆਇਆ ਹੋਇਆ, ਬਿਆਸ ਦਰਿਆ 'ਚ, ਵੀ ਜਿਹਨੇ ਕੋਈ ਵੀ ਫਸਲ ਨਹੀਂ ਛੱਡੀ ਅਜੇ ਤੱਕ। ਅਸੀਂ ਦੂਰੀ ਦੂਰੀ ਯਾਰ ਝੋਨੇ ਲਾਏ, ਉਹ ਵੀ ਬਰਬਾਦ ਹੋ ਗਏ ਆ।
ਹੁਣ ਦੁਬਾਰਾ ਪਾਣੀ ਕਦੋਂ ਆਇਆ?
ਦੁਬਾਰੇ ਫੇਰ ਹੁਣ ਜਿਹੜਾ ਪਾਣੀ ਜ਼ਿਆਦਾ ਓਵਰ ਹੋਇਆ ਵਾ, ਹੋਣ ਡਿਆ ਵਾ, ਇਹ ਕੱਲ੍ਹ ਤੋਂ ਹੋਣ ਡਿਆ ਵਾ। ਅੱਜ ਪਾਣੀ ਜ਼ਿਆਦਾ ਜਾਣੀ ਵਧਣ ਡਿਆ ਵਾ, ਇਸ ਟਾਈਮ ਤੇ ਪਾਣੀ ਵੱਧ ਰਿਹਾ ਬਹੁਤ ਜ਼ਿਆਦਾ। ਤੇ ਸਾਡੇ ਜਿਹੜੇ ਦੂਜੇ ਐਡਵਾਂਸ ਬੰਨ੍ਹ ਆ, ਉਹਨਾਂ ਨੂੰ ਵੀ ਖਤਰਾ ਵਾ, ਉਹ ਵੀ ਅੱਜ ਸਿਮ ਰਹੇ ਆ, ਬਹੁਤ ਜਗ੍ਹਾ ਤੋਂ ਸਿਮ ਰਹੇ ਆ। ਪਾਣੀ ਬਹੁਤ 10-10 ਫੁੱਟ ਲੱਗ ਚੁੱਕਾ ਵਾ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇੱਥੇ ਗੌਰ ਕੀਤੀ ਜਾਵੇ, ਖਿਆਲ ਰੱਖਿਆ ਜਾਵੇ। ਜੇ ਕਿਤੇ ਉਹ ਰੱਬ ਦਾ ਖੁਦਾ ਦਾ ਖਾਸਤਾ ਜੇ ਕਿਤੇ ਟੁੱਟ ਗਿਆ ਤੇ ਇਹ ਦੂਜਾ ਇਲਾਕਾ ਵੀ ਜਿਹੜਾ ਬਚਿਆ ਉਹ ਵੀ ਡੁੱਬ ਜੂਗਾ, ਸਾਨੂੰ ਰਹਿਣਾ ਵੀ ਔਖਾ ਔਖਾ ਹੋ ਜੂ ਇੱਥੇ ਇਹਨਾਂ ਜਗ੍ਹਾ ਤੇ। ਇਹ ਮੰਗ ਕਰਦੇ ਸਰਕਾਰ ਤੋਂ ਵੀ ਇੱਥੇ ਖਿਆਲ ਕੀਤਾ ਜਾਵੇ, ਗੌਰ ਕੀਤੀ ਜਾਵੇ।
ਕਿੰਨਾ ਕੁ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੈ ਹੁਣ ਪਾਣੀ ਦੀ ਮਾਰ ਨਾਲ?
ਇਹ ਲੱਖਾਂ ਹੀ ਏਕੜ ਹੋ ਗਿਆ ਜੀ। ਗੋਇੰਦਵਾਲ ਸਾਹਿਬ ਤੋਂ ਲੈ ਕੇ ਹਰੀਕੇ ਤੱਕ ਮੰਡ ਦਾ ਏਰੀਆ ਕੋਈ ਵੀ ਨਹੀਂ ਬਚਿਆ, ਨਾ ਮਾਝੇ ਦਾ, ਨਾ ਦੁਆਬੇ ਦਾ, ਨਾ ਕਪੂਰਥਲੇ ਦਾ, ਨਾ ਤਰਨਤਾਰਨ ਦਾ।
ਤੇ ਕੀ ਹਾਲਾਤ ਨੇ ਇਸ ਸਮੇਂ ਦੇ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ, ਪਿੰਡ ਚੌਧਰੀਵਾਲ। ਹਾਲਾਤ ਬਹੁਤ ਖਰਾਬ ਆ ਜੀ, ਬਹੁਤ ਜ਼ਿਆਦਾ ਖਰਾਬ ਆ ਜੀ। ਕੋਈ ਥਾਂ ਨਹੀਂ ਜਿੱਥੇ ਪਾਣੀ ਨਹੀਂ ਫਿਰਦਾ। ਘਰਾਂ 'ਚ ਪਾਣੀ ਵੜਿਆ ਫਿਰਦਾ, ਕੋਠਿਆਂ ਦੇ ਲੋਕ ਚੜ੍ਹ ਕੇ ਬੈਠੇ ਆ। ਪਾਣੀ ਪਾਣੀ ਆ ਜਿਹੜੇ ਬੰਨੇ ਨੂੰ ਵੇਖੀਏ।
ਕਦੋਂ ਆਇਆ ਪਾਣੀ?
ਪਾਣੀ ਸਵੇਰ ਦਾ ਆਇਆ ਜੀ।
ਕੀ ਲਗਾਤਾਰ ਜਿਹੜਾ ਵਾਧਾ ਹੋ ਰਿਹਾ ਹੈ ਬਿਆਸ ਦਰਿਆ 'ਚ ਕਿੰਨਾ?
ਬਹੁਤ ਜ਼ਿਆਦਾ ਵਾਧਾ ਹੋ ਰਿਹਾ ਜੀ, ਲਗਾਤਾਰ ਵਾਧਾ ਜਾ ਰਿਹਾ ਜੀ ਪਾਣੀ। ਬੰਨਾਂ ਨੂੰ ਬਹੁਤ ਖਤਰਾ ਜੀ।
ਮਾਲ ਡੰਗਰ ਕਿੱਥੇ ਰੱਖਿਆ?
ਮਾਲ ਡੰਗਰ ਵੀ ਭੁੱਖਾ ਮਰਦਾ ਫਿਰਦਾ, ਰੁੜਦੇ ਫਿਰਦੇ ਡੰਗਰ ਵੀ ਕਿਸੇ ਦੇ ਰੁੜ ਗਏ ਆ, ਕਿਸੇ ਦੇ ਹੈਗੇ ਆ।
ਕੀ ਮੰਗ ਕਰਨੀ ਚਾਹੁੰਦੇ ਹੋ?
ਅਸੀਂ ਇਹ ਮੰਗ ਕਰਨੀ ਚਾਹੁੰਦੇ ਹਾਂ ਵੀ ਬੰਨ ਦਾ ਹੀ ਸੁਰੱਖਿਆ ਕੀਤੀ ਜਾਵੇ, ਹੋਰ ਅਸੀਂ ਤੇ ਡੁੱਬੇ ਹੀ ਆ।
ਕਿੰਨਾ ਰਕਬਾ ਸਮੇਂ ਦੇ ਪ੍ਰਭਾਵਿਤ ਹੋਇਆ?
ਇਸ ਵੇਲੇ ਤੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਜੀ 25 50 ਕਿਲੋਮੀਟਰ ਤਾਈਂ ਪ੍ਰਭਾਵਿਤ ਹੋਇਆ ਕਿ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।